ਜੱਪ, ਆ ਕੀ ਲਾਇਆ ਹੈਂ?
ਸਾਰਾ ਕੁਝ
ਆ ਸਾਰਾ ਕੁਝ ਖਿਲਾਰੀ ਜਾਂਦੀ ਹੈ ਯਾਰ, ਫੜ ਲੈ ਤੂੰ।
ਮੈਂ ਤੇਰੇ
ਇਹ ਕਿਵੇਂ ਸੀ ਸੀਨ ਜਾਂ ਮਨਾ ਕਰੀ ਪੈ ਗਈ ਇਹਦੇ।
ਦਿਖਾਉਣਾ।
ਹੁਣ ਭਾਲਦੇ ਸੀ।
ਹਾਂ।
ਉਹਦੀ ਚੋਰੀ ਫੜਨ ਲੱਗੇ ਸੀ।
ਫਿਲਮ ਦੇਖ ਰਹੇ ਆ।
ਟੋਪਸ ਟੂਪਸ ਸਾਰੇ ਘੇਰਤੇ ਇਹਨੇ ਮੇਰੇ, ਹੱਟ।
ਅਰਸ਼ ਬੈਠਾ।
ਕੀ ਕਰਾਂ ਮੈਂ ਸੱਚੀ, ਕੁੜੀ ਨਾ ਬੜੇ ਏਸੀ ਦਾ ਰਿਮੋਟ ਦਿਓ ਮੈਨੂੰ, ਮੰਮਾ ਨੂੰ ਦਿਓ।
ਇਹ ਮਾਵਾਂ ਧੀਆਂ ਲੜੀ ਜਾਂਦੀਆਂ। ਪਿੱਛੇ। ਦਵਾਈ ਬਹੁਤ ਹੀ ਮਹਾਨ ਸ਼ਖਸੀਅਤਾਂ ਪਹੁੰਚ, ਅਜੀਤ ਸਿੰਘ ਜੀ ਪਹੁੰਚ ਚੁੱਕੇ ਨੇ। ਸੱਤੂ ਲਿਆਓ ਓਏ।
ਇਹਨੇ ਪਟਕਾ ਹੁਣ ਦੂਜਾ ਬੰਨ੍ਹ ਲਿਆ। ਜੱਪੂ, ਏਸੀ ਬੰਦ ਕਰਨਾ, ਇੱਕ ਮਿੰਟ ਰੁਕ ਜਾ, ਮੈਂ ਕਰਕੇ ਆਈ।
ਸੱਤੂ ਲਿਆਓ।
ਲਿਆ ਰਹੀ ਹਾਂ, ਇੱਕ ਮਿੰਟ ਰੁਕ ਜਾ। ਗਰਮੀ ਦੇ ਵਿੱਚ ਮੋਟੇ ਸੱਤੂ ਮਹੀਨਾ ਲਿਆਂਦਾ ਆ ਹੋ ਗਿਆ ਨਾ, ਮਹੀਨਾ ਹੋ ਗਿਆ ਨਾ ਲਿਆਂਦੇ, ਤੇ ਅਸੀਂ ਸੱਤੂ ਨਹੀਂ ਬਣਾ ਲਗੇ। ਕਿਵੇਂ?
ਰਮਨ, ਸੱਤੂ।
ਉਹ ਮੈਂ ਧੋ ਕੇ ਦੂੰ ਭਰਾਵਾ, ਉਵੇਂ ਨਾ ਭਾਰੀ ਮੁਸ਼ਕਿਲ ਆ।
ਆ ਫੜਿਓ ਤੇ ਸਹੀ, ਕਿੱਥੇ ਰੱਖਿਆ ਸੀ ਮੈਂ?
ਗ੍ਰਾਈਂਡਰ ਜਾ ਸੱਤੂ, ਸੱਤੂ ਆ ਇੱਥੇ ਟੋਕਰੀਆਂ ਜਿਹੀਆਂ ਚ ਪਿਆ ਸੀਗਾ ਲਿਫਾਫੇ। ਗ੍ਰਾਈਂਡਰ ਜਾ ਚੱਕ ਅਰਸ਼।
ਮੈਂ ਤਾਂ ਕਹਿਣਾ ਕੋਈ
ਕਰ ਰਹੀ ਐ ਇਹ ਨਹੀਂ ਪਤਾ ਟੂਟੂ ਹੋ ਜੂਗਾ।
ਨੋ ਨੋ, ਮਾਮੀ ਲੱਭਿਆ ਕਿ ਨਹੀਂ?
ਇਹ ਠੌਂਕੀ ਜੀ ਐਂ ਤੁਰੀ ਫਿਰਦੀ ਜਿਉਂ ਉੱਠੀ ਆ।
ਲਿਫਾਫੇ ਜਾ।
ਉਹ ਵੜ ਗਈ ਨਾਲ ਹੀ। ਉਰੇ ਆਓ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ।
ਸੱਤੂ ਕਿੱਥੇ ਰੱਖਿਆ?
ਸੱਤੂ ਯਾਰ ਇੱਥੇ ਹੀ ਸੀਗਾ, ਇਹਦੇ ਚ ਤਾਂ ਨਹੀਂ ਪਾਤਾ ਇਹ ਲਿਫਾਫੇ ਤੇ।
ਮਾਮੀ, ਤੁਸੀਂ ਉਰਾਂ ਆ ਜਾਓ, ਮੈਂ ਆਪੇ ਲੱਭ ਲੂੰ।
ਆਹ।
ਹਾਏ ਓਏ।
ਇੱਧਰ ਬਣ ਰਹੀ ਆ ਦਵਾਈ ਬੂਟੀ, ਤਿਆਰ ਹੋ ਰਹੀ ਆ।
ਆਵਾਜ਼ ਕਾਹਦੀ ਸੀ?
ਸਿੱਲਾਂ ਦੀ।
ਕਿਵੇਂ?
ਆਵਾਜ਼ ਕਾਹਦੀ ਸੀ?
ਹਾਂ, ਬਸ ਇਹ ਆਵਾਜ਼।
ਆ ਹੱਥ।
ਮਾਮੇ ਆ ਪਿਆ ਮੈਂ।
ਆਵਾਜ਼ ਨਹੀਂ ਬਦਲੀ।
ਮੇਰੇ ਧਿਆਨ ਚ ਦੂਜੇ ਆਈ।
ਆ ਵੇਖ, ਸੱਤੂ ਆ ਇਹ।
ਆ ਵੀ ਆ ਸੱਤੂ, ਇੱਕ ਚਣਾ ਪਾਊਡਰ।
ਹਾਂ, ਆ ਸੱਤੂ ਆ।
ਆ ਸੱਤੂ ਆ, ਆ ਚਣਾ ਪਾਊਡਰ।
ਹਾਂ, ਚਣਾ ਪਾਊਡਰ।
ਚਣਾ।
ਚਾਈਨਾ ਪਾਊਡਰ ਗਈ, ਮੈਂ ਕਿਹਾ ਕਿਤੇ ਕਹੀ ਜਾਂਦਾ ਚਾਈਨਾ ਪਾਊਡਰ।
ਚਨਾ ਮਸਾਲਾ। ਚੱਕਰ ਹੁੰਦਾ ਮਾਮੀ, ਉਵੇਂ ਹੀ ਕਹਿੰਦੇ ਆ।
ਰਹਿਣ ਦੇ, ਮੇਰੇ ਪੈ ਗਿਆ ਸੀ ਇੱਕ ਵਾਰੀ, ਮੈਂ ਲਾਲ ਸਕਰਟ ਪਾਈ ਹੋਈ ਸੀ ਐ।
ਓਏ, ਇੱਧਰ ਇੱਧਰ ਕੀ ਕਰੀ ਜਾਂਦੀ ਹੈ ਯਾਰ ਇਹ?
ਲਾਲ ਸਕਰਟ ਪਾਈ ਹੋਈ।
ਬੱਪੂ, ਇਧਰ ਆ।
ਇੱਧਰ ਆ ਤੂੰ।
ਉੱਧਰ ਬਾਹਰ ਚਲੋ।
ਇੱਧਰ ਇੱਧਰ ਗੋ ਟੂ ਯਾਰ।
ਜੱਪੂ।
ਜੱਪੂ।
ਉਹ ਚੀਜ਼ੀ ਬਣਾਵਾਂਗੇ, ਦੇਖੀ ਪਾਪਾ ਚੀਜ਼ੀ ਬਣਾਵਾਂਗੇ।
ਲੈ ਲੈ ਲੈ, ਬਹੁਤ ਐ ਐ ਓਏ।
ਕਰਤਾ ਕੰਮ।
ਇਹ ਜੇ ਕੰਮ ਕਾਹਤੋਂ ਕਰਦਾ ਹੁੰਦਾ?
ਮਾਮੀ।
ਓਏ ਜੱਪ ਨੂੰ ਰਿਮੋਟ ਦੇ, ਉਰੇ ਆ, ਰਿਮੋਟ ਦੇ।
ਜੱਪੂ, ਰਿਮੋਟ ਦੇ ਦੋ।
ਲੱਡੂ ਜਾ ਇਹ ਪੁੱਤ ਖਾ ਹੋ ਜੂਗਾ। ਵਾਹਿਗੁਰੂ ਵਾਹਿਗੁਰੂ ਕਰ ਦੋ ਬਾਜੇ ਤੇ। ਜਪਨੂਰ, ਵਾਹਿਗੁਰੂ ਵਾਹਿਗੁਰੂ ਕਰ ਦੋ ਬਾਜੇ ਤੇ। ਵਾਹਿਗੁਰੂ
ਆ ਕੰਬਲ ਚੱਕ ਕੇ ਨਾ ਦੀਵਾਨ 'ਚ ਰੱਖੀਏ।
ਵਾਹਿਗੁਰੂ। ਹਾਂ, ਵਾਹਿਗੁਰੂ।
ਰਾਤ ਮੈਨੂੰ ਕਹਿੰਦੀ ਬਾਹਰ ਪੈ ਨੇ, ਮੈਂ ਬਾਹਰ ਪੈ ਗਿਆ। ਫਿਰ ਕਹਿੰਦੀ ਮੈਨੂੰ ਤਾਂ ਠੰਡ ਲੱਗਦੀ ਆ। ਆ ਜਾ।
ਚੁੱਪ ਕਰੋ ਯਾਰ, ਵਾਹਿਗੁਰੂ ਵਾਹਿਗੁਰੂ ਹੋ ਰਿਹਾ ਇੱਧਰ। ਤੁਸੀਂ ਆਪਦੀ ਕਰਲ ਕਰਲ ਬੰਦ ਰੱਖੋ।
ਸਿਰ ਢੱਕ ਕੇ ਜੱਪੂ, ਸਿਰ ਢੱਕ ਕੇ ਕਰੀ।
ਇਹ ਠਾਉਣਾ ਥੋੜਾ ਪਤਾ।
ਉਹ ਸਮੈਲ ਕਿਹਦੇ ਚੋਂ ਆ ਰਹੀ ਹੈ?
ਉਹਦੇ ਚੋਂ ਦਵਾਈ ਤਿਆਰ ਹੋਈ ਹੈ ਜਿਹੜੀ ਆਯੁਰਵੈਦਿਕ ਵੈਦ ਆ ਰਹੇ ਆਏ ਵੇ ਆ ਘਰੇ।
ਆਯੁਰਵੈਦਿਕ ਦਵਾਈ। ਲਓ ਵੈਦ ਸਾਹਿਬ, ਪਾਣੀ ਆ ਗਿਆ।
ਪਾਣੀ ਆ ਗਿਆ।
ਕਿੱਥੇ ਆ?
ਐਂ ਕਰ, ਸ਼ੱਕਰ ਚੱਕ ਕੇ ਲਿਆ ਅੰਦਰੋਂ।
ਜ਼ਿਆਦਾ ਨਹੀਂ ਰਗੜੀ ਦਾ ਹੁੰਦਾ।
ਐਨ ਪਲਾਨ ਕਰੀਦਾ ਇਹਨੂੰ।
ਨਹੀਂ ਕਰੀਦਾ ਤੇ ਹੁੰਦਾ, ਪਰ ਉਹ ਜ਼ਿਆਦਾ ਨਾ ਕਰੋ, ਬਸ ਉਹ ਘੋਲਣਾ ਹੀ ਆ ਸੀ।
ਘੋਲਣ ਵਾਸਤੇ।
ਹਾਂ, ਪਾਣੀ ਪਊਗਾ ਜਿਹਦੇ ਕੋਲ ਕਿੰਨਾ ਕਿੰਨਾ ਸੰਘਣਾ ਕਰਤਾ। ਇਹ ਤਾਂ ਤੁਸੀਂ ਉਹ ਬਣਾਤਾ ਜਿਵੇਂ ਉਹ ਆਪਾਂ ਵੇਸਣ ਦਾ ਸੀਰਾ ਜਿਹਾ ਨਹੀਂ ਬਣਾਉਂਦੇ।
ਉਵੇਂ ਹੀ ਹੁੰਦਾ, ਉਹ ਤੋਂ ਵੀ ਗਾੜਾ ਹੁੰਦਾ ਇਹ।
ਪਤਲਾ ਪਤਲਾ।
ਫੇਰ ਹੀ ਸਵਾਦ
ਉਹ ਹਜੇ ਪਤਲਾ ਪਤਲਾ ਖਾਈਦਾ।
ਆ। ਮੋਰਾ ਲੈ ਕੇ ਮੈਂ ਬਹਿ ਯਾਰ।
ਅਸੀਂ ਬਾਜ਼ਾਰ ਕਿੰਨੇ ਵਜੇ ਨਾਲ ਜਾਣਾ? ਮੈਂ ਕਹਿ ਰਹੀ ਬਾਜ਼ਾਰ ਕਿੰਨੇ ਵਜੇ ਜਾਣਾ?
ਯਾਰ ਮੂਡ ਤੇ ਆ।
ਹੈਂ, ਮੂਡ ਤੇ ਨਹੀਂ ਹੈ ਬਈ। ਹੁਣ ਦੇਖ ਲਓ, ਉਸ ਵਾਸਤੇ ਜਾਣਾ ਕਿ ਆਪਾਂ ਸੂਟ ਵਾਸਤੇ ਜਾਣਾ?
ਲੈ ਕੇ ਆਉਣਾ।
ਕੀ?
ਸਾਰਾ ਕੁਝ ਨਹੀਂ ਕਰਨਾ।
ਕੀ?
ਫਿਰ ਚਲਾਉਣੀ ਨਹੀਂ ਆਉਂਦੀ ਮਾਮਾ ਤੈਨੂੰ?
ਹਮ।
ਜਾਨ ਹੀ ਨਹੀਂ।
ਬਸ ਬਣ ਗਿਆ ਹੁਣ ਤੇ।
ਉਹ ਨਹੀਂ ਬਣਿਆ ਅੱਜ।
ਜੱਪੂ, ਮੰਮਾ ਨੂੰ ਪਾਰ ਕਰ ਦੇ, ਪਾਰ ਕਰ ਦੇ। ਆਏ ਨਹੀਂ ਮੇਰੀ ਮੋਟੀ, ਫੇਰ ਇੱਕ ਵਾਰੀ ਹੋਰ। ਆਏ ਨਹੀਂ। ਰਾਤ ਨਾ ਜਪਨੂਰ ਪਤਾ ਕੀ ਕਰੇ, ਪਾਪਾ ਤੇ ਜਲਦੀ ਸੋ ਗਏ ਤੇ ਜਪਨੂਰ ਦਾ ਜਿਹੜਾ ਕਾਕਾ ਹੈ ਨਾ,
ਇਹ ਪਤਾ ਕੀ ਗੱਲ ਆ, ਇਹ ਦੇਖ ਕੇ ਲੰਡੀ ਮਾਰੀ ਚਲਾ ਸਕਦੇ
ਤੇ ਮੈਂ ਆਪਣਾ ਮੈਂ ਕਿਹਾ ਹਜੇ ਤੱਕ ਚੱਲ ਨੀਂਦ ਆ ਨਹੀਂ ਰਹੀ,
ਇਹ ਹੋਈਆਂ 20 ਪਈਆਂ
ਸਾੜ ਸਾੜ ਰੱਖਣਾ ਵਾ ਸਾਰੀ ਸੜਦੀ ਆ ਇਹ।
ਜਪਨੂਰ ਜਦੋਂ ਤੱਕ ਨਹੀਂ ਸੌਂਦੀ, ਮੈਂ ਟੀਵੀ ਵੇਖਣ ਲੱਗ ਗਈ। ਤੇ ਜਪਨੂਰ ਨੇ ਕੀ ਕੀਤਾ, ਕਾਕਾ ਲੈ ਲਿਆ।
ਆ ਫੜੀ ਨਹੀਂ ਆਈ ਤੇਰੇ ਕੋਲ ਵੀ।
ਕਾਕਾ ਫੜ ਕੇ ਜਪਨੂਰ ਕੀ ਕਰਦਾ ਸੀ, ਕਾਕੇ ਨੂੰ ਨੀਨੀ ਕਰਾਉਂਦਾ ਸੀ ਤੇ ਉਹਨੂੰ ਕਹਿੰਦੀ ਆਪਣੀ ਆਪੇ ਗੱਲੀ ਲੱਗੀ ਹੋਈ ਸੀ ਜਪਨੂਰ, ਪੋਤੀ ਕੀਤੀ ਪੋਤੀ, ਫਿਰ ਉਹਦੀ ਸਾਫ਼ ਕਰੇ ਜਿਵੇਂ ਮੰਮਾ ਕਰਦੇ ਆ।
ਬਸ ਬਹੁਤ ਆ।
ਪਾਪਾ ਪੁੱਤ ਕਾਕਾ ਪੋਟੀ ਨਹੀਂ ਕਰਦਾ, ਕਾਕਾ ਤੇ ਕਾਕਾ ਹੀ ਹੈ ਬਸ। ਕਾਕਾ ਇਹੋ ਜਿਹੇ ਕੰਮ ਨਹੀਂ ਕਰਦਾ, ਤੁਸੀਂ ਐਵੇਂ ਦੇ ਕੰਮ ਨਹੀਂ ਕਰਨੇ, ਓਕੇ?
ਮਾਮਾ ਤੂੰ ਤਾਂ ਹੋਰ ਹੀ ਨੀਡ ਜਿਹਾ ਬਣਾਈ ਜਾਂਦਾ ਭੈਣ।
ਠੀਕ ਹੈ? ਹਾਂ, ਐਵੇਂ ਦੇ ਕੰਮ ਨਹੀਂ ਕਰੀਦੇ ਹੁੰਦੇ। ਉਹ ਤੇ ਕਾਕਾ ਹੈ, ਤੁਸੀਂ ਮੇਰੇ ਕਾਕੇ ਹੋ, ਹਨਾ?
ਕੱਟ ਕੇ ਪਾਣੀ
ਮੰਮਾ ਦੇ ਕਾਕੇ ਹੋ ਨਾ ਤੁਸੀਂ ਤੇ।
ਕਿੰਨਾ ਕੁ ਲਿਆ ਦੇ ਬਹੁਤ ਪਾਣੀ।
ਆਹ ਟਰਾਲੀ ਜੀ ਇਕੱਠੀ ਕਰਕੇ ਰੱਖ ਦਿੱਤਾ।
ਲੋ, ਉਹ ਤੇ ਸੰਗ ਤੇ ਮੰਦਰ ਕਿਵੇਂ ਭਰਿਆ?
ਇਹਨਾਂ ਦੇ ਵਿੱਚ ਹੀ ਖੜ ਜੂ।
ਆਪੇ ਭਰਿਆ ਪਾਣੀ
ਬਾਕੀ ਤੋਂ ਕੋਈ ਬਾਹਰ।
ਜਪਨੂਰ ਨਾ ਆਪੇ ਭਰ ਕੇ ਲਿਆਈ ਹੈ। ਮੈਂ ਉਨੀ ਦੇਰ ਤੱਕ ਫਟਾਫਟ ਬੰਦ ਕਰਕੇ ਆਈ ਹੈ ਟੂਟੀ। ਮੈਂ ਕਿਹਾ ਕਿਤੇ ਸਾਰਾ ਚਿੱਕੜ ਨਾ ਕਰਦੇ ਕੈਂਪਰ ਤੋਂ। ਬਾਊ, ਇੱਧਰ ਆ ਜਾ ਪੁੱਤ।
ਉਹ ਵੇਖੋ, ਕਰਤਾ ਕੰਮ, ਕੱਪੜੇ ਦੇ ਉੱਤੇ ਗੇਰ ਆਈ ਉਹ।
ਅਰਸ਼।
ਬਚ ਦੇ ਦੋ ਮੈਨੂੰ, ਮੰਮਾ ਨੂੰ ਦੇ ਦੋ ਹੁਣ। ਨਾ ਪੁੱਤ, ਹੁਣ ਨਹੀਂ ਖੋਲਣੀ। ਨਾ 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 ਨਾ।
ਜਾਂ ਬਾਹਰ
ਬਿੱਲੇ ਨੋ। ਨੋ।
ਮੁੰਡੇ ਇਹਨੇ ਤੇ ਖੋਲ ਕੇ ਨਾ ਸਾਰੀ ਖਰਾਬ ਕਰ ਦੇਣੀ ਆ।
ਇਹਦਾ ਮੂੰਹ ਕਰੇਗਾ।
ਮਾਮ ਨਹੀਂ ਲੈਣਾ, ਮਾਮ ਉੱਥੇ ਗੇਰਿਆ ਗਿਆ ਸੀ।
ਇਹ ਕੀ ਆ?
ਸੱਤੋ ਕਹਿੰਦਾ।
ਸੱਤੋਂ ਨਹੀਂ, ਸੱਤੂ ਆ। ਸੱਤੂ ਤਿਆਰ ਕੀਤਾ।
ਸੰਤੋ ਕਹਿ ਦੋ, ਸੰਤੋ। ਅੱਜ ਵਧੀਆ ਬਣਾਇਆ ਤੁਸੀਂ।
ਮਿੱਠਾ ਘੱਟ ਆ।
ਹੈਂ?
ਅੱਜ ਵਧੀਆ, ਪਤਾ ਨਹੀਂ ਆ ਤੇ ਬਰਫ਼ ਕਰਕੇ ਆ।
ਮੈਂ ਸੱਤੂ ਦੀ ਰੇਹੜੀ ਨਾ ਖੋਲ ਲਾਂ।
ਨਹੀਂ, ਪਤਲਾ ਹੈ ਨਾ।
ਜੱਪ।
ਐਵੇਂ ਦਾ ਹੋਣਾ ਚਾਹੀਦਾ ਮੂੰਹ 'ਚ, ਜਿਵੇਂ ਪਾਣੀ ਅਸੀਂ ਪੀਂਦੇ ਆ ਨਾ, ਉਵੇਂ ਦਾ ਪੀ ਬਣਾਉਣਾ।
ਉਹ ਨਹੀਂ ਮਾਮੀ, ਪਾਣੀ ਵਾਲਾ ਸਵਾਦ ਨਹੀਂ ਆਉਂਦਾ, ਜਿਹਨੂੰ ਮਰਜ਼ੀ ਪੁੱਛ ਲਓ।
ਬੱਪੂ, ਪੀ ਲਓ ਤੁਸੀਂ ਵੀ, ਖਾ ਪੀ ਲਿਆ ਕਰੋ ਤੁਸੀਂ ਵੀ।
ਆ ਫੜ।
ਹੂੰ। ਐ ਮਿੱਤਾ ਮਿੱਤਾ।
ਤਾਕਤ ਆ ਗਈ, ਤਾਕਤ ਆ ਗਈ।
ਤਾਕਤ ਆ ਗਈ, ਤਾਕਤ ਆ ਗਈ। ਗੁੱਡਾ ਜਾ। ਅੱਜ ਤਾਕਤ ਤਾਂ ਤੇਰੀ ਇਕੱਠੀ ਲਿਆ ਦੇਣੀ ਇਹਨੇ, ਡੋਲ ਨਾਲ ਲੈ ਜਾ ਚੱਕ ਕੇ ਮੱਲਾ ਆਪਦਾ। ਓ ਇਧਰ ਆ ਜਾ।
ਚੁੱਪ ਰਹਿ।
ਐ ਐ ਐ ਆਏ ਹਾਏ।
ਐ ਕੁਛ ਨਾ ਕਰਨ ਲੱਗੀ ਉੱਥੇ।
ਇੱਕ ਤਾਂ ਫੁਤਰਾ ਹੈ, ਫੁਤਰਾ ਬੰਦਾ ਹੈ।
ਐ ਉੱਥੇ ਕੁਛ ਕਰੇਗੀ।
ਲਾਡੀਆਂ ਪਾਟੀਆਂ ਕਰਕੇ ਕੋਈ ਨਾ ਕੋਈ ਇਹਨੇ ਕਾਂਡ ਕਰਨਾ ਇੱਥੇ। ਨੂਰ, ਕੀ ਕਰਦਾ ਪੁੱਤ? ਪੁੱਤ ਆਏ।
ਕੇਲਾ ਅੱਜ ਮੈਂ ਇੱਦਾਂ ਤਾਂ ਨਾ।
ਸੜਤਾ ਥੱਲੇ।
ਹੁਣ ਮਿੱਧੇਗੀ ਮੋਟਰ, ਫੜ ਲਓ ਇਹ ਤੋਂ।
ਉੱਥੇ ਰੱਖ ਦੇ ਪੁੱਤ, ਟੋਕਰੀ 'ਚ ਰੱਖ ਦੇ, ਟੋਕਰੀ 'ਚ ਰੱਖ ਦੇ। ਹੈਂ? ਚੀਜੀ ਆ, ਮੰਮਾ ਤੋਂ ਲੈ ਲਾ, ਮੰਮਾ ਨੂੰ ਕਹਦੇ।
ਨਹੀਂ, ਇਹ ਉਹ ਨਹੀਂ ਕਰੇਗੀ। ਆ ਆ ਪੀ ਲੈ ਪੁੱਤ, ਆ ਪੀ ਲੈ।
ਇਹਨੇ ਖਿਲਾਰ ਦੇਣਾ ਮੋਟੋ।
ਨਾ ਇਹ।
ਇਹਨੇ ਸਾਰਾ ਫੇ ਫੂ ਦੇਣਾ।
ਜੱਪ, ਐ ਨਹੀਂ ਖਾਈਦਾ।
ਜੱਪੂ, ਪਾਪਾ ਦਾ ਕੀ ਨਾਮ ਹੈ?
ਪਾਪਾ ਦਾ ਨਾਮ ਕੀ ਆ?
ਮੇਰੇ ਨਾਲੋਂ ਤੇ ਮੈਂ ਜਿਵੇਂ ਜਪਨੂਰ ਨੂੰ, ਹਰਜੀਤ ਨੂੰ ਮੋਟਾ ਮੋਟਾ ਕਹਿੰਦੀ ਰਹਿੰਦੀ ਆ, ਤੇ ਜਪਨੂਰ ਮੋਟਾ ਨਹੀਂ ਕਹੇਗੀ, ਉਹ ਜੀਤਾ ਕਹੂਗੀ, ਜੀਤਾ।
ਕਿਤੇ ਕਿਤੇ ਕਹਿੰਦੀ ਆ।
ਜੀਤਾ ਕਿੱਥੇ ਆ ਜੱਪੂ? ਮੇਰੇ ਨਾਲੋਂ ਤੇ ਪੂਰੀ ਸਿਆਣੀ ਆ ਪਿਓ ਦਾ ਨਾਮ।
ਜੱਪੂ। ਹੈਂ? ਪਾਪਾ ਨੂੰ ਕੀ ਕਹਿਣਾ ਨਾ?
ਜੀਤਾ।
ਕਿਵੇਂ ਕਿਵੇਂ ਕਹਿਣਾ ਨਾ? ਜੀਤਾ ਨੀਗਾ, ਪਾਪਾ। ਕੀ ਕਹਿਣਾ ਨਾ?
ਜੀਤਾ। ਇਹਨੇ ਸੁਣ ਲਿਆ ਨਾਮ ਕਿਤੇ। ਕਹਿ ਹਰਜੀਤ।
ਮਾੜਾ ਮੋਟਾ ਲੈਣਾ ਤਾਂ ਲੈ ਲਓ, ਨਹੀਂ ਤਾਂ ਮੈਂ ਪੀ ਜਾਣਾ ਸਾਰਾ ਹੀ।
ਪੀਜ਼ਾ ਪੀਜ਼ਾ ਜਿੰਨਾ ਵੀ ਹੈਗਾ।
ਮਿੱਠਾ ਘੱਟ ਹੈ।
ਹੈਂ?
ਮਿੱਠਾ ਘੱਟ।
ਹੂੰ।
ਘੱਟ ਆ।
ਹੂੰ। ਮਿੱਠਾ।
ਜੱਪ ਨੂਰਾ, ਉਹ ਮੰਮਾ ਤੋਂ ਚੀਜੀ ਲੈ ਲਓ। ਆਪਾਂ ਕਿੱਧਰ ਕਰੋਲੇ ਦਿੰਦੇ ਫਿਰਦੇ ਆ, ਟਿਕਿਆ ਨਹੀਂ ਜਾਂਦਾਗਾ। ਮੰਮਾ ਤੋਂ ਖਾ ਲਓ, ਖਿਚੜੀ ਖਾ ਲਓ ਪੁੱਤ।
ਲੈ ਪੁੱਤ। ਜੱਪੂ।
ਇਹ ਚੀਜ਼ ਨਹੀਂ ਚਲਾਣਾ।
ਏਸੀ ਨਹੀਂ ਚਲਾਉਣਾ। ਕੀ ਚਲਾਉਣਾ ਜੱਪੂ?
ਇਹਦੇ ਹੱਥ ਨਾ ਖਿਚੜੀ ਵਾਲੇ ਹੋਏ ਪਏ ਸਾਰੇ ਰਿਮੋਟ।
ਜਪਨੂਰ, ਕੀ ਚਲਾਉਣਾ?
ਆ ਕਿਹਦਾ ਰਿਮੋਟ ਹੈ? ਏਚੀ।
ਕਾਹਦਾ ਰਿਮੋਟ ਆ ਇਹ? ਮੈਨੂੰ ਤਾਂ ਪਤਾ ਨਹੀਂਗਾ।
ਏਚੀ
ਜਪਨੂਰ, ਦੱਸੀ ਇੱਧਰ ਆ ਕੇ। ਨੂਰੇ,
ਤੇ ਏਚੀ ਦਾ।
ਕਾਹਦਾ ਰਿਮੋਟ ਆ ਪੁੱਤ? ਹੈ, ਕਾਹਦਾ? ਇਹ ਚੀਜ਼ ਦਾ ਹੈ? ਗਾਮੀ ਗਾਗੜੀ ਆ। ਹਾਂ, ਗਰਮੀ ਲੱਗਦੀ, ਗਰਮੀ।
ਨਹੀਂ, ਹੁਣ ਨਹੀਂ ਚਲਾਣਾ ਪੁੱਤ।
ਕਾਹਦਾ ਰਿਮੋਟ ਆ? ਏਸੀ ਦਾ। ਬੱਬਲ ਜੀ ਦੇ ਦੋ, ਸ਼ੀਸ਼ੀ ਦੇ ਦੋ ਦੁੱਧ ਵਾਲੀ ਤੇ ਏਸੀ ਛੱਡ ਦੋ। ਹੈ
ਆ ਨਾ ਜਪਨੂਰ ਨੇ ਨਾ ਚਾਚੇ ਦੇ ਪੋਤਾ ਪੋਤੀ ਨੂੰ ਚਾਚੇ ਨੇ ਨਾ ਬਾਹਰੋਂ ਗੱਡੀ ਲਿਆ ਕੇ ਦਿੱਤੀ ਆ ਅਤੇ ਜਪਨੂਰ ਨੇ ਨਾ ਦੇਖ ਲਈ ਅਤੇ ਜਪਨੂਰ ਨੇ ਕਬਜ਼ਾ ਕਰ ਲਿਆ। ਮੁੜ ਕੇ ਇਹ ਮਸਾਂ ਉਤਾਰੀ ਜਪਨੂਰ। ਮੈਂ ਤਾਂ ਘਰੇ ਹੈ ਨਹੀਂ ਸੀਗਾ, ਮੈਂ ਤਾਂ ਗਿਆ ਵਾ ਸੀਗਾ ਸ਼ਹਿਰ ਨੂੰ, ਅਤੇ ਹੁਣ ਕਬਜ਼ਾ ਗੱਡੀ 'ਤੇ ਹੋ ਚੁੱਕਿਆ ਅਤੇ ਗੱਡੀ ਤੋਂ ਉਤਾਰਨਾ ਬਹੁਤ ਮੁਸ਼ਕਿਲ ਹੈ ਇਹਨੂੰ, ਕਿਉਂਕਿ ਜੇ ਪਤਾ ਨਾ ਲੱਗੇ ਡਰੇ ਇਹ ਬੈਠੇ ਨਾ ਤਾਂ ਬੈਠੇ ਨਾ, ਅਤੇ ਜੇ ਇਹਦੇ ਕਬਜ਼ੇ 'ਚ ਆ ਗਈ ਚੀਜ਼ ਤਾਂ ਇਹ ਫਿਰ ਵਾਪਸ ਨਹੀਂ ਕਰਦੀ ਗੀ। ਅਤੇ ਚਾਚਾ ਕੁਵੈਤ 'ਚੋਂ ਆਇਆ ਨਾ ਚਾਚਾ, ਅਤੇ ਉਹ ਗੱਡੀ ਲਿਆ ਕੇ ਦਿੱਤੀ ਉਹਨੇ ਬੱਚਿਆਂ ਨੂੰ ਅਤੇ ਉਹਦੇ 'ਤੇ ਕਬਜ਼ਾ ਕਰਕੇ ਬਹਿ ਗਈ ਆ।
ਹੁਣ ਬੈਠੀ ਸਾਰੇ ਤੋਂ ਧੱਕਾ ਲਾਊਗਾ।
ਹੁਣ ਮੌਜ ਨਾਲ ਬੈਠੀ ਟੌਰ ਨਾਲ।
ਹਰਾ ਨਹੀਂ ਹੁੰਦਾ, ਇਹਦੀ ਛਿੱਲੜ ਜੇ
ਬਾਹਰ ਆ ਗਿਆ,
ਆ ਹਰਾ ਕਿਹੜੇ ਤੁਹਾਨੂੰ ਕਿਹੜੇ ਕਿ ਹਰਾ
ਛਿੱਲੜ ਮੋਟੀ ਹੁੰਦੀ ਹੈ।
ਬਾਹਰ ਆ ਗਿਆ।
ਵਿੱਚੋਂ ਚਿੱਟਾ ਹੋਊਗਾ, ਜਮਾਂ ਵਿੱਚੋਂ ਚਿੱਟਾ ਇਹ, ਉੱਤੋਂ ਉੱਤੋਂ
ਹਾਂ, ਤੁਹਾਡੇ ਭਾਈ ਨੇ ਲਿਆਂਦਾ ਸੀ ਅੱਜ ਡਰੈਗਨ ਫਰੂਟ।
ਪਿੰਕ ਆ,
ਗੁਲਾਬੀ ਆ।
ਇਹ ਵਿੱਚੋਂ ਵੀ ਪਿੰਕ ਹੁੰਦਾ, ਪਿੰਕ ਜਿਹਾ, ਜਿਵੇਂ ਕੀਵੀ ਗ੍ਰੀਨ ਕਲਰ ਦੀ ਹੁੰਦੀ ਹੈ, ਇਹ ਹੁੰਦਾ।
ਪਿੰਕ ਹੁੰਦਾ
ਜੱਪੂ, ਆ ਕੀ ਹੈ?
ਡਰੈਗਨ।
ਚੀਜੀ ਡਰੈਗਨ ਫਰੂਟ। ਤੇ ਮਹਿੰਗਾ ਕਿੰਨਾ ਹੁੰਦਾ ਨਾ ਇਹ ਵਾਲਾ ਫਰੂਟ ਨਾ, ਹਨਾ?
ਜੱਪੂ ਦੀ ਫੋਟੋ ਖਿੱਚੋ ਡਰੈਗਨ, 100 ਰੁਪਏ ਦਾ।
ਤਾਂ ਫਿਰ ਵੀ ਠੀਕ ਹੈ।
ਜੱਪੂ ਦੀ ਫੋਟੋ ਖਿੱਚ ਡਰੈਗਨ ਫਰੂਟ ਦਾ।
ਜੱਪੂ, ਆਈ ਡਰੈਗਨ ਫਰੂਟ, ਡਰੈਗਨ ਫਰੂਟ।
ਇਹ ਪਾਪਾ ਦਾ ਫਲ ਆ ਪੁੱਤ।
ਪਾਪਾ ਦਾ ਫਲ ਨਹੀਂ ਹੈ, ਪਾਪਾ ਨੇ ਖਾਣਾ। ਹੁਣ ਤੁਸੀਂ ਨਾਰੀਅਲ ਦੇ ਵੀ ਉਹ ਲੈ ਆਇਓ, ਨਾਰੀਅਲ ਹਨਾ, ਨਾਰੀਅਲ ਸਵੇਰੇ,
ਹਾਂ, ਉਹ ਵੀ ਲਿਆਵਾਂਗੇ। ਜੱਪੂ, ਇਹਦੇ 'ਚ ਪਾਉਣਾ, ਫਾਫੇ 'ਚ ਪਾਉਣਾ, ਖਰਾਬ ਹੋ ਜਾਊਗਾ ਇਹ।
ਪਪੀਤਾ, ਨਾਰੀਅਲ, ਕੀਵੀ।
ਆ ਨਾ ਵੀਰੇ ਨੂੰ ਫੜਾਇਆ, ਅਰਸ਼ ਨੂੰ, ਉਹਨੂੰ ਕਹ ਫਰਿੱਜ 'ਚ ਰੱਖ ਦੇ।
ਅਰਸ਼ ਵੀਰੇ ਨੂੰ ਦੇ ਆ, ਫਰਿੱਜ 'ਚ ਰੱਖ ਦੇਣਗੇ।
ਜਾਂ ਅਰਸ਼ ਵੀਰੇ ਨੂੰ ਫੜਾਇਆ, ਉਹਨੂੰ ਕਹ ਵੀਰੇ ਫਰਿੱਜ 'ਚ ਰੱਖ ਦੇ।
ਹੂੰ।
ਬਾਹਲਾ ਸਿਆਣਾ ਮੇਰਾ ਕਾਕਾ ਤਾਂ ਬਹੁਤ ਲੱਗਦਾ।
ਹਾਂ, ਉਹ ਧਿਆਨ।
ਹੁਣ ਫੁੱਲ ਕੇ ਭੱਜੀ ਨਾ। ਉਹ ਵੀਰੇ ਨੂੰ ਫੜਾ ਕੇ ਆਈ।
ਜੱਪੂ, ਕਾਕੇ ਨੂੰ ਦੇ, ਉਹ ਕਾਕੇ ਨੂੰ ਕਹਿ ਰਹੀ ਹੈ।
ਇਹ ਤੇ ਆ ਡਰੈਗਨ।
Dragon fruit.
ਇਹਨੂੰ ਪਹਿਲਾਂ ਦੱਸੋ ਇਹ ਕੀ ਆ।
ਇਹ ਤੀ ਆ।
ਆ ਵੀਰੇ ਨੂੰ ਫੜਾਇਆ, ਅਰਸ਼ ਨੂੰ, ਵੀਰ ਜੀ ਨੂੰ।
ਆਤੀ ਹੈ।
ਆਤੀ ਹੈ ਆ ਜਾਂ ਤੇ ਇੱਕ ਆਤੀ ਹੈ ਜਾਂ ਤੇ ਕਹੇਗੀ ਇੱਥੇ ਕੁੱਕ ਹੋ ਰਹੀ ਹੈ ਇੱਥੇ ਇੱਥੇ।
ਆ ਚ। ਹਾਂ, ਨਹੀਂ ਖਰਾਬ ਕਰ ਦੂਗੀ ਇਹ।
ਹੁਣ ਬੋਲਣ ਲੱਗ ਗਈ ਨਾ, ਗੱਲਾਂ ਤਾਂ ਸੋਹਣੀਆਂ ਲੱਗਦੀਆਂ ਜਦੋਂ ਇੰਨਾ ਬੱਚਾ ਬੋਲਣ ਲੱਗ ਜੇ।
ਤੋਤਾ ਹੋ ਖਰਾਬ।
ਆਪਣੇ ਬੱਚੇ ਦੀਆਂ ਤਾਂ ਵੈਸੇ ਨਹੀਂ ਫੁੱਲ ਆ।
ਜਾ ਫੜਾ ਕੇ ਆਓ।
ਜੱਪੂ, ਫਰਿੱਜ 'ਚ ਰੱਖੋ, ਫਰਿੱਜ 'ਚ ਰੱਖੋ ਪੁੱਤ।
ਖਰਾਬ ਹੋ ਜੂ ਪਤਾ ਇਹ।
ਸਿਆਣਾ ਪੁੱਤ ਹੈ ਨਾ ਮੇਰਾ ਤੇ ਜੱਪੂ।
ਇਹਦੇ ਚ ਭੂੰਡ ਆ, ਇਹਦੇ ਚ
ਆਹ ਚ ਛਿਪਲੀ ਹੈਗੀ ਆ।
ਛਿਪਕਲੀ ਆ ਇਹਦੇ ਚ।
ਹਾਂ, ਲਓ ਦੇਖੋ, ਉਹ ਵੀ ਦੇਖੇਗੀ ਛਿਪਲੀ ਹੈਗੀ ਕਿ ਨਹੀਂ।
ਜਾ ਵੀਰੇ ਨੂੰ ਫੜਾ ਕੇ ਆ ਯਾਰ। ਜਾ ਵੀਰੇ ਨੂੰ ਫੜਾ ਕੇ ਆ। ਮੋਟੋ ਇਹਨੇ ਉਂਗਲਾਂ ਉਂਗਲਾਂ ਮਾਰ ਕੇ ਅਰਸ਼ ਫੜੀਆਂ ਤੂੰ ਓਏ।
ਤੁਹਾਨੂੰ ਪਤਾ ਅੱਜ ਨਾ ਜਪਨੂਰ ਨਾ ਦਿਲਸ਼ਾਨ ਨੇ ਨਾ ਗੱਡੀ ਆਪਣੀ ਨਾ ਉਹ ਗੱਡੀ ਜਿਹੜੀ ਆਪਾਂ ਕਹਿੰਦੇ ਸੀ ਲਿਆ ਕੇ ਦੇਣੀ ਆ, ਤੇ ਇਹਨੇ ਵੇਖ ਲਈ।
ਫੜ ਲੈ ਤੂੰ। ਹਾਂ
ਇਹ ਤੇ ਪਹੁੰਚ ਗਈ ਉੱਥੇ ਤੱਕ ਤੇ ਉੱਥੋਂ ਦੀ ਬਹਿ ਕੇ ਆਈ।
ਹੂੰ
ਫਿਰ ਮੈਂ ਬਾਤਾ ਤੇ ਉੱਥੋਂ ਤੱਕ ਆਏ।
ਹੂੰ।
ਫਿਰ ਮੈਨੂੰ ਨਾ ਸਿੰਮੀ ਦੀਦੀ ਦੀ ਗੱਲ ਯਾਦ ਆ ਗਈ। ਮੈਂ ਕਿਹਾ, ਸਿੰਮੀ ਦੀਦੀ, ਤੁਸੀਂ ਕਿਹਾ ਸੀ 15-16 ਨੂੰ ਆਵਾਂਗੇ, ਤੁਸੀਂ ਆਏ ਨਹੀਂ। ਪਲੀਜ਼ ਰਿਕੁਐਸਟ ਹੈ, ਤੁਸੀਂ ਆਓ ਇੱਥੇ ਮਿਲਣ ਜਪਨੂਰ ਨੂੰ। ਜਪਨੂਰ ਯਾਦ ਕਰੀ ਜਾਂਦੀ ਸੀ ਤੁਹਾਨੂੰ ਕਿ ਭੂਆ ਆਈ ਨਹੀਂ। ਤੇ ਜੇ ਤੁਹਾਡੇ ਤੱਕ ਵਲੌਗ ਪਹੁੰਚ ਗਿਆ ਤੇ ਤੁਸੀਂ ਜ਼ਰੂਰ ਆਇਓ ਤੇ ਦੱਸਿਓ ਜ਼ਰੂਰ, ਫੋਨ ਜ਼ਰੂਰ ਲਾਇਓ। ਤੇ ਜਪਨੂਰ ਬਹੁਤ ਯਾਦ ਕਰਦੀ ਹੈ ਤੁਹਾਨੂੰ ਕਿ ਭੂਆ ਨਹੀਂ ਆਈ, ਭੂਆ ਨਹੀਂ ਆਈ, ਤਾਂ ਕਰਕੇ।
ਆਂਟੀ ਜੀ ਨੇ ਨਾ ਮੈਨੂੰ ਪੁੱਛਿਆ ਸੀਗਾ ਵੀ ਨੁਕਤਾ ਕੀ ਆ ਵੀ ਉਹਦਾ ਗਲੋ ਵਾਲਾ ਤੇ ਉਹਦੇ ਵਾਲਾ। ਆਂਟੀ ਐ ਨਾ ਐਂ ਬਣ ਜਾਂਦਾ। ਮੇਰਾ ਰਾਤ ਨਾ ਪੇਟ ਬਹੁਤ ਦਰਦ ਕਰ ਰਿਹਾ ਸੀਗਾ ਤੇ ਮੈਂ ਇੱਕ ਚਮਚਾ ਲਿਆ ਤੇ ਨਾਲ ਦੀ ਨਾਲ ਮੇਰਾ ਪੇਟ ਸੈੱਟ ਹੋ ਗਿਆ। ਐਂ ਬਣ ਜਾਣਾ ਇਹਨੇ। ਇਹ ਕੀ ਕਰਨਾ ਆਪਾਂ ਨਾ, ਮੰਨ ਕੇ ਚੱਲੋ ਵੀ ਇਹ ਮੰਨ ਕੇ ਚੱਲੋ ਵੀ 5 ਕੁ ਇੰਚ ਦੀ ਹੋਵੇ ਗਲੋ ਦਾ ਟੁਕੜਾ। ਜੇ ਨਿੰਮ 'ਤੇ ਚੜ੍ਹੀ ਹੋਵੇ, ਕਹਿੰਦੇ ਹੁੰਦੇ ਨਾ ਵੀ ਨਿੰਮ 'ਤੇ ਚੜ੍ਹੀ ਹੋਵੇ ਗਲੋ, ਉਹ ਬਾਹਲੀ ਲਾਹੇਵੰਦ ਹੁੰਦੀ ਹੈ। ਚਲੋ ਵੈਸੇ ਨਿੰਮ 'ਤੇ, ਮੈਂ ਤਾਂ ਨਿੰਮ 'ਤੇ ਚੜ੍ਹੀ ਲਿਆਇਆ ਸੀਗਾ, ਸਾਡੇ ਰੋਡ ਦੇ ਉੱਤੇ ਸਕੂਲ ਦੇ ਨਾਲ ਨਿੰਮ 'ਤੇ ਚੜ੍ਹੀ ਵੀ ਆ, ਕਿਉਂਕਿ ਉਹਦੇ ਵਿੱਚ ਨਾ ਅਸਰ ਹੁੰਦਾ ਗਾ, ਨਿੰਮ ਦਾ ਵੀ ਅਸਰ ਆ ਜਾਂਦਾ ਕਿਉਂਕਿ ਉਹਦੀ ਜੜ੍ਹ ਦੇ ਨਾਲ ਉੱਠੀ ਹੁੰਦੀ ਆ। ਅਤੇ ਵੈਸੇ ਕੋਈ ਗੱਲ ਨਹੀਂ, ਗਲੋ ਦਾ ਜਿਹੜੀ ਮਰਜ਼ੀ ਹੋਵੇ, ਗਲੋ ਗਲੋ ਹੀ ਆ। ਅਤੇ ਉਹ ਕੀ ਕਰਨਾ ਆਪਾਂ, ਇੱਕ ਤਾਂ ਲੈ ਲੈਣਾ ਪੱਤਾ ਵੀ ਦੂਜੇ ਦਾ ਪਪੀਤੇ ਦਾ ਅਤੇ ਇੱਕ ਗਲੋ ਦਾ ਟੁਕੜਾ 5 ਕੁ ਇੰਚ ਦਾ, ਉਹਨੂੰ ਦੋ ਪੀਸ ਕਰਕੇ ਅਤੇ ਪਾਣੀ 'ਚ ਸੱਟ ਲਓ ਅਤੇ ਪੱਤਾ ਸੱਟ ਦਿਓ ਪਾਣੀ 'ਚ। ਪਾਣੀ ਮੰਨ ਕੇ ਚੱਲੋ ਵੀ ਜੇ 4 ਗਲਾਸ ਪਾਣੀ ਦੇ ਆ ਅਤੇ ਉਹ ਜਿੰਨਾ ਚਿਰ 1.75 ਪਾਣੀ ਦੇ ਨਹੀਂ ਰਹਿੰਦੇ ਗੇ, ਉਨਾ ਚਿਰ ਉਹਨੂੰ ਉਬਾਲਣਾ।
ਕਰ ਹੀ ਜਾਣਾ ਉਹਨਾਂ ਨੇ।
ਵਿੱਚ 4 ਕਾਲੀਆਂ ਮਿਰਚਾਂ, 4-5 ਕਾਲੀਆਂ ਮਿਰਚਾਂ ਪਾਉਣੀਆਂ ਗਾ,
ਨਾਨੀ ਦੀਆਂ ਦਾਦੀਆਂ ਦੇ ਦੁਨੀਆ ਚੋਂ ਆਈਆਂ।
ਵਿੱਚ ਹੀ ਉਹਦੇ ਸੱਟ ਦੇਣੀਆਂ ਗਾ। 4 ਗਲਾਸ ਪਾਣੀ ਦੇ ਆ ਨਾ, ਉਹਨੂੰ ਉਨਾ ਟਾਈਮ ਉਬਾਲੀ ਜਾਣਾ ਗਾ।
ਜਿੰਨਾ ਟਾਈਮ ਉਹ 1.5 1.75 ਗਲਾਸ ਨਹੀਂ ਰਹਿ ਜਾਂਦੇ। ਜਦੋਂ 1.5 ਕੁ ਗਲਾਸ ਮੰਨ ਕੇ ਚੱਲੋ ਰਹਿ ਗਿਆ, ਸਾਰੇ ਮੱਚ ਗਿਆ ਪਾਣੀ, ਕਿਉਂਕਿ ਉਹ ਆਪਾਂ ਨੂੰ ਵੀ ਪਤਾ ਲੱਗ ਜੂ ਨਾ, ਪੱਤਾ ਬਰਾਊਨ ਜਿਹਾ ਹੋਣ ਲੱਗ ਜਾਂਦਾ ਗਾ। ਅਤੇ ਉਸ ਤੋਂ ਬਾਅਦ ਉਹਨੂੰ ਨਾ ਪਾਸੇ ਰੱਖ ਦਿਓ ਢੱਕ ਕੇ, ਅਤੇ ਉਸ ਤੋਂ ਬਾਅਦ ਉਹ ਪੱਤੇ ਨੂੰ ਨਿਚੋੜ ਕੇ ਬਾਹਰ ਕੱਢ ਦਿਓ, ਠੀਕ ਹੈ, ਗਲੋ ਬਾਹਰ ਕੱਢ ਦਿਓ ਅਤੇ ਉਹਨੂੰ ਚਾਹ ਪਾਣੀ ਨਾਲ ਪੁਣ ਲਓ, ਕਾਲੀਆਂ ਮਿਰਚਾਂ ਵੀ ਬਾਹਰ ਨਿਕਲ ਜਾਣਗੀਆਂ।
ਫਿੱਕਾ ਪੈ ਜਾਂਦਾ ਰੰਗ ਦਾ।
ਉਸ ਤੋਂ ਬਾਅਦ ਦਿਨ 'ਚ ਦੋ ਵਾਰੀ ਇੱਕ ਚਮਚਾ ਹੀ ਲੈਣਾ ਗਾ। ਇਹ ਨਹੀਂ ਜਿਵੇਂ ਮੇਰੇ ਤਾਏ ਦਾ ਮੁੰਡਾ ਸੀਗਾ, ਉਹਨੂੰ ਨੁਕਤਾ ਦੱਸਿਆ, ਉਹਨੂੰ ਐਂ ਦੱਸਣਾ ਭੁੱਲ ਗਏ ਵੀ ਭਾਈ ਇਹ ਉਹ ਕਰਨਾ ਗਾ, ਚਮਚੇ ਦੇ ਹਿਸਾਬ ਨਾਲ ਹੀ ਲੈਣਾ ਗਾ, ਵੀ ਕਿਉਂਕਿ ਗਲੋ ਵੀ ਗਰਮ ਆ ਅਤੇ ਇਹ ਵੀ ਗਰਮ ਆ, ਦੂਜਾ ਪਪੀਤੇ ਦਾ ਪੱਤਾ ਅਤੇ ਕਾਲੀ ਮਿਰਚ ਵੀ ਗਰਮ ਆ, ਤਿੰਨਾਂ ਦੀ ਤਸੀਰ ਗਰਮ ਹੀ ਹੁੰਦੀ ਹੈ।
ਥੋੜਾ ਪੀਣਾ।
ਇਸ ਕਰਕੇ ਅਤੇ ਵੀ ਉਹਨੇ ਅੱਧਾ ਅੱਧਾ ਪੌਣਾ ਗਲਾਸ ਕਰਕੇ ਪੀ ਲਿਆ ਵਿਚਾਰਾ। ਹੁਣ ਤਾਂ ਇਸ ਦੁਨੀਆ 'ਤੇ ਨਹੀਂ ਗਾ ਤਾਏ ਦਾ ਮੁੰਡਾ ਉਹ, ਅਤੇ ਉਹ ਜਾਣੀ ਕਾਫੀ 3-4 ਸਾਲ,
ਨੁਕਸਾਨ ਵਾਲੀ ਗੱਲ ਹੀ ਇਹਨੂੰ।
3-4 ਸਾਲ ਹੋ ਗਏ ਉਹਨਾਂ ਦੀ ਗੱਲ ਆ। ਅਤੇ ਉਹ ਭਰ ਕੇ ਪੀ ਗਿਆ ਸੀਗਾ ਅਤੇ ਉਹਦੇ ਅੰਦਰ ਗਰਮੀ ਪੈ ਗਈ ਸੀ ਫਿਰ। ਅਤੇ ਇੱਕ ਚਮਚਾ ਹੀ, ਇੱਕ ਚਮਚਾ ਜਾਣੀ ਰੋਟੀ ਖਾਧੀ ਸੁਬਾਹ, ਉਸ ਤੋਂ ਬਾਅਦ ਘੰਟੇ ਅੱਧੇ ਘੰਟੇ ਬਾਅਦ ਲੈ ਲੈਣਾ, ਠੀਕ ਹੈ, ਅਤੇ ਫਿਰ 5 ਕੁ ਵਜੇ ਲੈ ਲਓ ਇੱਕ ਚਮਚਾ, ਅਤੇ ਬਸ ਡੇਲੀ ਲਓ। ਤੁਹਾਨੂੰ 5-4 ਦਿਨਾਂ ਦੇ ਵਿੱਚ, ਮੈਨੂੰ ਤਾਂ ਰਾਤ ਰਾਤ ਹੀ ਦੱਸਤਾ, ਤੁਹਾਨੂੰ 5-4 ਦਿਨਾਂ ਦੇ ਵਿੱਚ ਵਿੱਚ ਹੀ ਦੱਸ ਦੂਗਾ ਵੀ ਹਾਂ ਹੈਗਾ। ਤੁਸੀਂ ਚੈੱਕ ਕਰਾ ਕੇ ਵੇਖ ਲਿਓ, ਕਿਉਂਕਿ ਅਸੀਂ ਗੋਲਡੀਆਂ ਰੁੜ ਕੇ ਜਾਂਦਾ ਬੰਦਾ, ਬਾਅਦ 'ਚ ਪੈਰਾਂ 'ਤੇ ਰੁੜ ਕੇ ਤੁਰ ਕੇ ਗਿਆ ਸਿੱਲਾਂ ਵਾਲਾ, ਠੀਕ ਹੈ, ਡਾਕਟਰ ਦੇ ਖੁਦ ਆਪਦੇ ਅੱਖੀਂ ਵੇਖਿਆ ਗਾ, ਠੀਕ ਹੈ। ਇਹ ਨੁਕਤਾ ਅਜਮਾਇਆ ਵਾ, ਬਹੁਤ ਵਧੀਆ, ਤੁਸੀਂ ਵੀ ਕਰਕੇ ਦੇਖਿਓ।
ਜੱਪੂ ਨਾ ਕਰ।
ਅਤੇ ਚਲੋ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ।
ਛੱਡ, ਰਹਿੰਦੇ ਰਹਿੰਦੇ ਉਹਨੂੰ।
ਅਤੇ ਰਮਨ ਕਹਿੰਦੀ ਵੀ ਸੁਬਾਹ ਪਾਇਆ ਕਰਾਂਗੇ ਹੁਣ, ਕਿਉਂਕਿ ਰਾਤ ਨੂੰ ਸੌਣ ਦਾ ਟਾਈਮ ਹੁੰਦਾ ਜਦੋਂ ਅਸੀਂ ਪਾਉਂਦੇ ਹਾਂ ਵੀਡੀਓ, ਠੀਕ ਹੈ ਜੀ।
ਨਾਲੇ ਨਾ ਹੁਣ ਗਰਮੀ ਦੇ ਕਰਕੇ ਨਾ ਦਿਨ ਵੱਡੇ ਹੋ ਰਹੇ ਨੇ ਨਾ, ਤੇ 8 ਝੱਟ ਵੱਜ ਜਾਂਦੇ ਆ, ਤੇ ਉਹ ਚ ਰੋਟੀ ਪਾਣੀ ਚ ਲੱਗਾ ਹੁੰਦਾ ਆਪਾਂ, ਤੇ ਉਹ ਫਿਰ 9 ਤੋਂ ਉੱਤੇ ਹੋ ਜਾਂਦਾ ਟਾਈਮ, ਤੇ ਫਿਰ ਸਾਨੂੰ YouTube ਦਾ ਹਿਸਾਬ ਕਿਤਾਬ ਦੇਣਾ, ਉਹ YouTube ਵੀ ਫਿਰ ਵੀਡੀਓ ਨਹੀਂ ਪਹੁੰਚਾਉਂਦਾ ਤੁਹਾਡੇ ਤੱਕ ਸਾਰੀਆਂ।
ਦਿਨ ਵੱਡੇ ਹੋ ਰਹੇ ਆ। ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।